ਬਾਹਰ ਡਾਕਟਰਸ ਨੇ ਸਾਡੇ, ਯੂਜੂਅਲੀ ਛੇ ਸੱਤ ਡਾਕਟਰ ਨਾਲ ਹੁੰਦੇ ਆ ਜਿੱਥੇ ਅਸੀਂ ਜਾਂਦੇ ਆ, ਕੈਂਪਸ ਕਰਦੇ ਆ। ਮੇਨ ਏਮ ਸਾਡਾ ਕੈਂਪਸ ਦਾ ਹੁੰਦਾ ਕਿ ਆਪਣੇ ਬੱਚਿਆਂ ਨੂੰ ਮੋਟੀਵੇਟ ਕਰਨਾ, ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨਾਂ ਨੂੰ ਦੱਸਣਾ ਕਿ ਐਜੂਕੇਸ਼ਨ ਦੀ ਪਾਵਰ ਕੀ ਆ। ਸਾਡੇ ਵੱਡੇ ਵਡੇਰਿਆਂ ਨੇ ਬੜੇ ਮੋਰਚੇ ਲੜੇ, ਜੈਤੋ ਦੇ ਮੋਰਚੇ 'ਚ ਗ੍ਰੇਟ ਗ੍ਰੈਂਡ, ਮਤਲਬ ਮੇਰੇ ਪੜਨਾਨਾ ਜੀ ਤੋਂ ਪੰਜਾਬੀ ਸੂਬਾ, ਮਤਲਬ ਕੋਈ ਐਸਾ ਸੂਬੇ ਦਾ ਮੋਰਚਾ ਨਹੀਂ ਹੋਊਗਾ, ਪੰਜਾਬ ਦਾ ਮੋਰਚਾ ਨਹੀਂ ਹੋਊਗਾ, ਆਜ਼ਾਦੀ ਦੇ ਮੋਰਚੇ ਨਹੀਂ ਹੋਊਗੇ, ਗਦਰ ਪਾਰਟੀ ਦੇ ਨਾਲ ਕਿ ਸਾਡੇ ਪਰਿਵਾਰ ਦੀ ਉਹਨਾਂ ਦੇ ਨਾਲ, ਜਿੱਦਾਂ ਇਹਨਾਂ ਨੇ ਦੱਸ ਹੀ ਦਿੱਤਾ, ਸਾਂਝ ਨਾ ਰਹੀ ਹੋਊਗੀ। ਪਰ ਪ੍ਰੋਬਲਮ ਕੀ ਆ? ਪ੍ਰੋਬਲਮ ਇਹ ਆ ਕਿ ਸਾਡੇ ਵੱਡੇ ਵਡੇਰਿਆਂ ਨੇ, ਤੁਹਾਡੇ ਵੱਡੇ ਵਡੇਰਿਆਂ ਨੇ ਲੜਾਈਆਂ ਇਸ ਲਈ ਕੀਤੀਆਂ ਕਿ ਇੱਕ ਦਿਨ ਅਸੀਂ ਸ਼ਾਂਤੀ ਨਾਲ ਬਹਿ ਸਕੀਏ, ਪੜ੍ਹ ਸਕੀਏ, ਅੱਗੇ ਵਧ ਸਕੀਏ। ਜੇ ਉਹਨਾਂ ਦਾ ਇਹੋ ਹੀ ਏਮ ਸੀ ਕਿ ਇਹ ਲੜਦੇ ਹੀ ਰਹਿਣਗੇ, ਇਹ ਭਿੜਦੇ ਹੀ ਰਹਿਣ, ਇਹਨਾਂ ਦੇ ਬੱਚੇ ਕਦੀ ਪੜ੍ਹ ਹੀ ਨਾ ਸਕਣ, then what's the purpose, right? ਸੋ ਗੱਲ ਇਹ ਆ, ਸਾਨੂੰ ਸਮਝਣਾ ਪੈਣਾ ਕਿ ਠੀਕ ਆ, ਲੜੋ, ਸਭ ਕੁਝ ਕਰਨਾ, ਪਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੜ੍ਹਾਓ। ਜੇ ਅਸੀਂ ਪੜ੍ਹਾ ਨਾ ਸਕੇ ਤੇ ਅਸੀਂ ਇਸ ਜਿਹੜਾ ਗੇੜ ਆ, ਗੇੜ ਚੋਂ ਨਿਕਲ ਨਹੀਂ ਸਕਣਾ। ਗਿਆਨ ਜਿਹੜਾ ਵਾ ਨਾ, ਉਹ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ। ਇਹ ਮੈਂ ਨਹੀਂ ਕਹਿ ਰਿਹਾ, ਸਾਡੇ ਗੁਰੂਆਂ ਤੋਂ ਪਾਸ ਔਨ ਹੋਈ ਚੀਜ਼ ਹੈ। ਗਿਆਨ ਬਹੁਤ ਜ਼ਰੂਰੀ ਆ। ਐਜੂਕੇਸ਼ਨ, ਇੱਕ ਤੇ ਸੋਸ਼ਲ ਐਜੂਕੇਸ਼ਨ ਜਿਹੜੀ ਗੁਰੂ ਘਰ 'ਚ ਮਿਲਦੀ ਹੈ, ਰਾਈਟ, ਕਿ ਰਹਿਣਾ ਕਿੱਦਾਂ, ਜੀਣਾ ਕਿੱਦਾਂ, ਜੀਣ ਦਾ ਤਰੀਕਾ, ਉਹ ਵਨ ਆ। ਇਹ ਇੱਕ ਬਹੁਤ ਵੱਡੀ ਆ, ਕਿਉਂਕਿ ਇਹ ਤੋਂ ਬਿਨਾਂ ਦੂਜੀ ਐਜੂਕੇਸ਼ਨ ਜ਼ੀਰੋ ਆ। ਜਿੱਦਾਂ ਆਪਾਂ ਕਹਿ ਦਿੰਦੇ ਨਾ ਭਾਣਾ ਵਰਤ ਗਿਆ, ਭਾਣੇ ਨਹੀਂ ਵਰਤਦੇ, ਇਹ ਲੋਕਾਂ ਦੇ ਹਾਰਡ ਵਰਕ ਵਰਤਦਾ। ਜਦੋਂ ਲੋਕ ਹਾਰਡ ਵਰਕ ਕਰਦੇ ਆ ਨਾ, ਉਦੋਂ ਕੁਝ ਹੁੰਦਾ। ਜਦੋਂ ਤੁਸੀਂ ਰਿਸਰਚ ਕਰਦੇ ਹੋ, ਦਵਾਈ ਕੱਢਦੇ ਹੋ, ਉਦੋਂ ਕੈਂਸਰ ਦਾ ਇਲਾਜ ਹੋਣਾ। ਗੁਰੂ ਉੱਥੋਂ ਗੁਰੂ ਨੇ ਆ ਕੇ ਇਹ ਸਾਡੇ ਸਾਡੇ ਗੁਰੂਆਂ ਨੇ ਸਾਨੂੰ ਦੱਸਤਾ, ਭਾਣੇ ਨਹੀਂ ਵਰਤਦੇ ਸਿੱਖੀ 'ਚ। ਸਿੱਖੀ 'ਚ ਕਰਾਮਾਤਾਂ ਨਹੀਂ ਹੁੰਦੀਆਂ, ਸਿੱਖੀ 'ਚ ਹਾਰਡ ਵਰਕ ਕਰਨਾ ਪੈਂਦਾ, ਕਿਰਤ ਕਰਨੀ ਪੈਂਦੀ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦੱਸ, ਤੁਹਾਨੂੰ ਪੜ੍ਹਨਾ ਪੈਣਾ, ਐਜੂਕੇਟ ਹੋਣਾ ਪੈਣਾ, ਬੱਚਿਆਂ ਨੂੰ ਐਜੂਕੇਟ ਕਰਨਾ ਪੈਣਾ, ਫਿਰ ਅਸੀਂ ਇਸ ਗੁਲਾਮੀ ਦੀ ਜਿਹੜੀ ਗੱਲ ਕਰਦੇ ਹੋ, ਮਨ ਜਿਹੜੀ ਮਨ ਦੀ ਗੁਲਾਮੀ ਆ, ਇਹ ਉਦੋਂ ਦੂਰ ਹੋਣੀ ਆ। ਉਦੋਂ ਤੱਕ ਗੁਲਾਮ ਹੀ ਰਵਾਂਗੇ। ਮਤਲਬ ਅੰਦਰ ਜਜ਼ਬਾ ਹੋਣਾ ਚਾਹੀਦਾ ਕਿ ਯਾਰ ਮੈਂ ਕਰਨਾ, ਮੈਂ ਕਰਨਾ। ਤੇ ਜਿਹੜੀ ਤੁਹਾਡਾ ਇਤਿਹਾਸ ਹੈ, ਉਹ ਤੁਹਾਨੂੰ ਸਿਖਾਉਂਦਾ ਕਿ ਤੁਸੀਂ ਕਰ ਸਕਦੇ ਹੋ। ਸਾਡਾ ਸਿੱਖੀ ਇਤਿਹਾਸ ਸਾਨੂੰ ਸਿਖਾਉਂਦਾ ਕਿ ਅਸੀਂ ਕੁਝ ਵੀ ਕਰ ਸਕਦੇ ਹਾਂ, ਜੇ ਸਾਡੇ ਅਸੀਂ ਇਕੱਠੇ ਹੋ ਜਾਈਏ ਤੇ ਸਾਡਾ ਏਮ ਹੋਵੇ, ਸਾਡੇ ਜਜ਼ਬਾ ਹੋਵੇ, ਰਾਈਟ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੋਲ ਕੋਈ ਸਪੀਚ ਨਹੀਂ ਹੈਗੀ, ਐਕਚੁਅਲੀ ਮੈਨੂੰ ਪਤਾ ਨਹੀਂ ਸੀ ਮੈਂ ਬੋਲਣਾ। ਤੇ ਹੁੰਦਲ ਸਾਹਿਬ, ਸਾਰੀ ਕਮੇਟੀ ਦਾ ਬਹੁਤ ਧੰਨਵਾਦ, ਤੁਸੀਂ ਮੈਨੂੰ ਟਾਈਮ ਦਿੱਤਾ। ਮੈਂ ਇੱਕ ਦੋ ਗੱਲਾਂ ਤੁਹਾਡੇ ਨਾਲ ਜ਼ਰੂਰ ਹੁਣ ਜੇ ਮੈਨੂੰ ਮੌਕਾ ਮਿਲਿਆ ਤੇ ਮੈਂ ਕਰਦਾ। ਥੋੜ੍ਹੀ ਜਿਹੀ ਇੰਟਰੋਡਕਸ਼ਨ ਦੇ ਦੇਣਾ। ਮੈਂ ਡਾਕਟਰ ਸਵੈਮਾਨ ਸਿੰਘ, ਮੈਂ ਅਸਿਸਟੈਂਟ ਪ੍ਰੋਫੈਸਰ ਹਾਂ ਯੂਨੀਵਰਸਿਟੀ ਆਫ ਕੈਲੀਫੋਰਨੀਆ ਡੇਵਿਸ, ਨਾਲ ਮੈਂ interventional heart failure transplant cardiologist ਹਾਂ। ਸਿੰਪਲ ਜੇ ਪੰਜਾਬੀ 'ਚ ਕਹਿ ਦਈਏ ਕਿ ਦਿਲ ਦਾ ਡਾਕਟਰ ਹਾਂ। ਮੇਰਾ ਏਮ, ਰੀਜ਼ਨ ਕੈਲੀਫੋਰਨੀਆ ਆਉਣ ਦਾ ਸੀ ਕਿਉਂਕਿ ਆਪਣੀ ਕਮਿਊਨਿਟੀ ਇੱਥੇ ਹੈਗੀ ਆ, ਕਾਫੀ ਆ। ਸੋ ਮਨ ਕਰਦਾ ਸੀ ਆਪਣੀ ਕਮਿਊਨਿਟੀ ਦੇ ਵਿੱਚ ਕੰਮ ਕਰਾਂ, ਆਪਣੇ ਬੱਚਿਆਂ ਨੂੰ ਕਿ ਆਪਣੀ ਕਮਿਊਨਿਟੀ ਦੇ ਵਿੱਚ ਰਹਿਣ, ਜਿਹੜੀ ਆਪਣੀ ਸਾਰਿਆਂ ਦੀ ਪੰਜਾਬੀ ਦੀ ਹੁੰਦੀ ਹੈ, ਰਾਈਟ, ਕੋਈ ਉਹ ਤੋਂ ਡਿਫਰੈਂਟ ਨਹੀਂ। ਤੇ ਲੱਗਦਾ ਸੀ ਕਿ ਗਦਰੀ ਬਾਬਿਆਂ ਦੀ ਧਰਤੀ ਆ ਤੇ ਚੰਗਾ ਲੱਗੂਗਾ, ਮਨ ਖੁਸ਼ ਹੋਊਗਾ, ਰੂਹ ਖੁਸ਼ ਹੋਊਗੀ। ਔਰ ਐਕਚੁਅਲੀ ਜੇ ਮੈਂ ਦੱਸਾਂ, ਮੈਨੂੰ ਮਹੀਨਾ ਕੀ ਹੋਇਆ ਇੱਥੇ ਯੂਨੀਵਰਸਿਟੀ ਕੈਲੀਫੋਰਨੀਆ ਡੇਵਿਸ, ਤੇ ਆਪਣੇ ਸਰਦਾਰ ਮਿਲ ਜਾਂਦੇ ਆ, ਪੰਜਾਬੀ ਮਿਲ ਜਾਂਦੇ ਆ, ਹਸਪੀਟਲ 'ਚ ਆਉਂਦੇ ਜਾਂਦੇ ਆ, ਤੇ ਵਾਕਈ ਬਹੁਤ ਮਤਲਬ ਕਿ ਲੱਗਦਾ ਕਿ ਯਾਰ ਪੰਜਾਬ ਆ ਗਏ ਕਈ ਵਾਰੀ ਸੱਚੀ, ਸੋ ਮਨ ਬਹੁਤ ਖੁਸ਼ ਹੁੰਦਾ। ਅਹ ਬਾਕੀ ਮੈਂ ਦੱਸ ਦਿੰਦਾ ਥੋੜਾ ਜਿਹਾ ਕੰਮ ਜਿਹੜਾ ਅਸੀਂ ਕਰ ਰਹੇ ਹਾਂ। ਬਾਹਰ ਡਾਕਟਰਸ ਨੇ ਸਾਡੇ, ਯੂਜ਼ਲੀ ਛੇ ਸੱਤ ਡਾਕਟਰ ਨਾਲ ਹੁੰਦੇ ਆ ਜਿੱਥੇ ਅਸੀਂ ਜਾਂਦੇ ਆ, ਕੈਂਪਸ ਕਰਦੇ ਆ। ਮੇਨ ਏਮ ਸਾਡਾ ਕੈਂਪਸ ਦਾ ਹੁੰਦਾ ਕਿ ਆਪਣੇ ਬੱਚਿਆਂ ਨੂੰ ਮੋਟੀਵੇਟ ਕਰਨਾ, ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨਾਂ ਨੂੰ ਦੱਸਣਾ ਕਿ ਐਜੂਕੇਸ਼ਨ ਦੀ ਪਾਵਰ ਕੀ ਆ। ਜੇ ਤੁਹਾਡੇ ਬੱਚੇ ਐਜੂਕੇਟਿਡ ਹੋਣਗੇ, ਹੁਣ ਬਹੁਤ ਵਾਰੀ ਨਾ ਲੋਕ ਕਹਿੰਦੇ ਆ ਯਾਰ you know ਸਿੱਖ ਧਰਮ ਤੇ ਅਹ, ਲੜਾਈ ਤੇ ਇਦਾਂ ਆਪਾਂ ਮਤਲਬ ਗੱਲਾਂ ਕਰਦੇ ਆ ਹਨਾ, ਤੇ ਫਿਰ ਮੈਂ ਦਿਮਾਗ 'ਚ ਇੱਕ ਚੀਜ਼ ਆਉਂਦੀ ਆ, ਸਾਡੇ ਵੱਡੇ ਵਡੇਰਿਆਂ ਨੇ ਬੜੇ ਮੋਰਚੇ ਲੜੇ, ਜੈਤੋ ਦੇ ਮੋਰਚੇ 'ਚ ਗ੍ਰੇਟ ਗ੍ਰੈਂਡ ਮਤਲਬ ਮੇਰੇ ਪੜਨਾਨਾ ਜੀ ਤੋਂ ਪੰਜਾਬੀ ਸੂਬਾ, ਮਤਲਬ ਕੋਈ ਐਸਾ ਸੂਬੇ ਦਾ ਮੋਰਚਾ ਨਹੀਂ ਹੋਊਗਾ, ਪੰਜਾਬ ਦਾ ਮੋਰਚਾ ਨਹੀਂ ਹੋਊਗਾ, ਆਜ਼ਾਦੀ ਦੇ ਮੋਰਚੇ ਨਹੀਂ ਹੋਊਗੇ, ਗਦਰ ਪਾਰਟੀ ਦੇ ਨਾਲ ਕਿ ਸਾਡੇ ਪਰਿਵਾਰ ਦੀ ਉਹਨਾਂ ਦੇ ਨਾਲ, ਜਿੱਦਾਂ ਇਹਨਾਂ ਨੇ ਦੱਸ ਹੀ ਦਿੱਤਾ, ਸਾਂਝ ਨਾਲ ਰਹੀ ਹੋਊਗੀ। ਪਰ ਪ੍ਰੋਬਲਮ ਕੀ ਆ? ਪ੍ਰੋਬਲਮ ਇਹ ਆ ਕਿ ਸਾਡੇ ਵੱਡੇ ਵਡੇਰਿਆਂ ਨੇ, ਤੁਹਾਡੇ ਵੱਡੇ ਵਡੇਰਿਆਂ ਨੇ ਲੜਾਈਆਂ ਇਸ ਲਈ ਕੀਤੀਆਂ ਕਿ ਇੱਕ ਦਿਨ ਅਸੀਂ ਸ਼ਾਂਤੀ ਨਾਲ ਬਹਿ ਸਕੀਏ, ਪੜ੍ਹ ਸਕੀਏ, ਅੱਗੇ ਵਧ ਸਕੀਏ। ਜੇ ਉਹਨਾਂ ਦਾ ਇਹੋ ਹੀ ਏਮ ਸੀ ਕਿ ਇਹ ਲੜਦੇ ਹੀ ਰਹਿਣਗੇ, ਇਹ ਭਿੜਦੇ ਹੀ ਰਹਿਣ, ਇਹਨਾਂ ਦੇ ਬੱਚੇ ਕਦੀ ਪੜ੍ਹ ਹੀ ਨਾ ਸਕਣ, then what's the purpose, right? ਸੋ ਗੱਲ ਇਹ ਆ, ਸਾਨੂੰ ਸਮਝਣਾ ਪੈਣਾ ਕਿ ਠੀਕ ਆ, ਲੜੋ, ਸਭ ਕੁਝ ਕਰਨਾ, ਪਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੜ੍ਹਾਓ। ਜੇ ਅਸੀਂ ਪੜ੍ਹਾ ਨਾ ਸਕੇ ਤੇ ਅਸੀਂ ਇਸ ਜਿਹੜਾ ਗੇੜ ਆ, ਗੇੜ ਚੋਂ ਨਿਕਲ ਨਹੀਂ ਸਕਣਾ। ਸੋ ਹਰ ਇੱਕ ਨੂੰ ਮੈਂ ਰਿਕੁਐਸਟ ਕਰਦਾ, ਗਿਆਨ ਜਿਹੜਾ ਵਾ ਨਾ, ਉਹ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ। ਇਹ ਮੈਂ ਨਹੀਂ ਕਹਿ ਰਿਹਾ, ਸਾਡੇ ਗੁਰੂਆਂ ਤੋਂ ਪਾਸ ਔਨ ਹੋਈ ਚੀਜ਼ ਹੈ। ਗਿਆਨ ਬਹੁਤ ਜ਼ਰੂਰੀ ਆ। ਐਜੂਕੇਸ਼ਨ, ਇੱਕ ਤੇ ਸੋਸ਼ਲ ਐਜੂਕੇਸ਼ਨ ਜਿਹੜੀ ਗੁਰੂ ਘਰ 'ਚ ਮਿਲਦੀ ਹੈ, ਰਾਈਟ, ਕਿ ਰਹਿਣਾ ਕਿੱਦਾਂ, ਜੀਣਾ ਕਿੱਦਾਂ, ਜੀਣ ਦਾ ਤਰੀਕਾ, ਉਹ ਵਨ ਆ। ਇਹ ਇੱਕ ਬਹੁਤ ਵੱਡੀ ਆ, ਕਿਉਂਕਿ ਇਹ ਤੋਂ ਬਿਨਾਂ ਦੂਜੀ ਐਜੂਕੇਸ਼ਨ ਜ਼ੀਰੋ ਆ। ਨਾਲ ਸਮਾਜਿਕ ਐਜੂਕੇਸ਼ਨ, ਡਾਕਟਰ ਬਣਨਾ, ਇੰਜੀਨੀਅਰ ਬਣਨਾ, ਵੱਡੇ ਅਫਸਰ ਬਣਨਾ, ਦਵਾਈਆਂ ਇਨਵੈਂਟ ਕਰਨੀਆਂ, ਇਹ ਤੋਂ ਵੱਡੀ ਸੇਵਾ ਕੋਈ ਨਹੀਂ ਆ। ਜਿੱਦਾਂ ਆਪਾਂ ਕਹਿੰਦੇ ਨੇ ਨਾ ਭਾਣਾ ਵਰਤ ਗਿਆ, ਭਾਣੇ ਨਹੀਂ ਵਰਤਦੇ, ਇਹ ਲੋਕਾਂ ਦੇ ਹਾਰਡ ਵਰਕ ਵਰਤਦਾ। ਜਦੋਂ ਲੋਕ ਹਾਰਡ ਵਰਕ ਕਰਦੇ ਆ ਨਾ, ਉਦੋਂ ਕੁਝ ਹੁੰਦਾ। ਜਦੋਂ ਤੁਸੀਂ ਰਿਸਰਚ ਕਰਦੇ ਹੋ, ਦਵਾਈ ਕੱਢਦੇ ਹੋ, ਉਦੋਂ ਕੈਂਸਰ ਦਾ ਇਲਾਜ ਹੋਣਾ। ਗੁਰੂ ਉੱਥੋਂ ਗੁਰੂ ਨੇ ਆ ਕੇ ਇਹ ਸਾਡੇ ਸਾਡੇ ਗੁਰੂਆਂ ਨੇ ਸਾਨੂੰ ਦੱਸਤਾ, ਭਾਣੇ ਨਹੀਂ ਵਰਤਦੇ ਸਿੱਖੀ 'ਚ। ਸਿੱਖੀ 'ਚ ਕਰਾਮਾਤਾਂ ਨਹੀਂ ਹੁੰਦੀਆਂ, ਸਿੱਖੀ 'ਚ ਹਾਰਡ ਵਰਕ ਕਰਨਾ ਪੈਂਦਾ, ਕਿਰਤ ਕਰਨੀ ਪੈਂਦੀ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦੱਸਤਾ, ਉਹ ਤੋਂ ਔਨ ਕੈਰੀ ਹੋ ਰਿਹਾ। ਤੁਹਾਨੂੰ ਪੜ੍ਹਨਾ ਪੈਣਾ, ਐਜੂਕੇਟ ਹੋਣਾ ਪੈਣਾ, ਬੱਚਿਆਂ ਨੂੰ ਐਜੂਕੇਟ ਕਰਨਾ ਪੈਣਾ, ਫਿਰ ਅਸੀਂ ਇਸ ਗੁਲਾਮੀ ਦੀ ਜਿਹੜੀ ਗੱਲ ਕਰਦੇ ਹੋ, ਮਨ ਜਿਹੜੀ ਮਨ ਦੀ ਗੁਲਾਮੀ ਆ, ਇਹ ਉਦੋਂ ਦੂਰ ਹੋਣੀ ਆ। ਉਦੋਂ ਤੱਕ ਗੁਲਾਮ ਹੀ ਰਵਾਂਗੇ। ਜਦੋਂ ਬੌਸ ਉੱਪਰ ਆ, ਉਹਨੇ ਆ ਕੇ ਮਾਰਨਾ, ਉਹ ਬਾਈ ਕਰ ਸਫਾਈ, ਤੇ ਗੁਲਾਮ ਹੀ ਆ ਬਾਈ। ਪਰ ਜਿੱਦਣ ਪੜ੍ਹਾਈ ਹੋਈ, ਐਜੂਕੇਸ਼ਨ ਹੋਈ, that's it. So you know ਸਾਡਾ ਇਹੋ ਹੀ ਹੁੰਦਾ, ਮੇਨ ਕੈਂਪ ਦਾ ਰੀਜ਼ਨ ਹੁੰਦਾ ਆਪਣੇ ਬੱਚਿਆਂ ਨੂੰ ਮੋਟੀਵੇਟ ਕਰਨਾ, ਕਿਉਂਕਿ ਜਦੋਂ ਅਸੀਂ ਗਰੋ ਅਪ ਕਰ ਰਹੇ ਸੀ ਨਾ, ਸਾਨੂੰ ਲੱਗਦਾ ਡਾਕਟਰ ਹੋਣਾ ਬੜੀ ਸ਼ੈ ਆ, ਡਰ ਆਉਂਦਾ ਹੁੰਦਾ ਸੀ ਡਾਕਟਰ ਨਾਲ ਗੱਲ ਕਰਨ ਨੂੰ। ਫਿਰ ਬਣੇ, ਫਿਰ ਸੋਚਿਆ ਨਹੀਂ, ਆਪਣੀ ਕਮਿਊਨਿਟੀ 'ਚ ਲੈ ਕੇ ਜਾਈਏ ਕਿ ਯਾਰ ਅਸੀਂ ਕਰ ਸਕਦੇ, ਤੁਸੀਂ ਕਿਉਂ ਨਹੀਂ ਕਰ ਸਕਦੇ? ਸਾਡੇ 'ਚ ਕੋਈ ਐਸੀ ਚੀਜ਼ ਤੇ ਨਹੀਂ, ਕੋਈ ਐਂ ਤੇ ਨਹੀਂ ਦਿਮਾਗ ਸਾਨੂੰ ਰੱਬ ਨੇ ਜ਼ਿਆਦਾ ਦਿੱਤਾ। ਨੋ, ਹਾਰਡ ਵਰਕ ਆ। ਸੋ ਬੱਚਿਆਂ ਤੱਕ ਲੈ ਕੇ ਜਾਈਏ ਕਿ ਐਨੀਥਿੰਗ, ਤੁਸੀਂ ਸਭ ਕੁਝ ਕਰ ਸਕਦੇ ਹੋ, ਹਰ ਇੱਕ ਚੀਜ਼ ਪੋਸੀਬਲ ਆ। ਜਿਹੜੀ ਤੁਹਾਡਾ ਮਤਲਬ ਅੰਦਰ ਜਜ਼ਬਾ ਹੋਣਾ ਚਾਹੀਦਾ ਕਿ ਯਾਰ ਮੈਂ ਕਰਨਾ, ਮੈਂ ਕਰਨਾ। ਤੇ ਜਿਹੜੀ ਤੁਹਾਡਾ ਇਤਿਹਾਸ ਹੈ ਉਹ ਤੁਹਾਨੂੰ ਸਿਖਾਉਂਦਾ ਕਿ ਤੁਸੀਂ ਕਰ ਸਕਦੇ ਹੋ। ਸਾਡਾ ਸਿੱਖੀ ਇਤਿਹਾਸ ਸਾਨੂੰ ਸਿਖਾਉਂਦਾ ਕਿ ਅਸੀਂ ਕੁਝ ਵੀ ਕਰ ਸਕਦੇ ਹਾਂ ਜੇ ਸਾਡੇ ਅਸੀਂ ਇਕੱਠੇ ਹੋ ਜਾਈਏ ਤੇ ਸਾਡਾ ਏਮ ਹੋਵੇ, ਸਾਡੇ ਜਜ਼ਬਾ ਹੋਵੇ, ਰਾਈਟ? ਸੋ ਐਜੂਕੇਸ਼ਨ ਇਹ ਸਾਡਾ ਮੇਨ ਹੈ। ਦੂਜੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਵੱਡਾ ਜਿਹੜਾ ਅਸੀਂ ਉਪਰਾਲਾ, ਮੈਂ ਹੁਣ ਯੂਨੀਵਰਸਿਟੀ ਆਫ ਕੈਲੀਫੋਰਨੀਆ ਆਉਣ ਦਾ ਰੀਜ਼ਨ ਹੀ ਇਹ ਸੀ ਕਿ ਜਿੰਨੇ ਆਪਣੇ ਭਾਵੇਂ ਕੋਈ ਇਲੀਗਲ ਆ, ਭਾਵੇਂ ਅਨਡਾਕੂਮੈਂਟਡ ਆ, ਕਿਉਂਕਿ ਵੇਖਿਆ ਸੀ ਇਹ ਚੀਜ਼ ਜਦੋਂ ਕੋਈ ਇਲਾਜ ਤੋਂ ਵਾਂਝਾ ਰਹਿ ਜਾਂਦਾ। ਸੋ ਅਸੀਂ ਟਰਾਈ ਕਰ ਰਹੇ ਹਾਂ। ਟਰਾਈ ਕੀ ਆ, ਕੋਈ ਵੀ ਬੰਦਾ ਜਿਹਦੇ ਕੋਲ ਭਾਵੇਂ ਪੇਪਰ ਨਹੀਂ, ਇਲੀਗਲ ਨਹੀਂ ਆ, ਤੁਹਾਡੀ ਅੱਖਾਂ 'ਚ ਆ, ਜਿਹਦਾ ਇਲਾਜ ਨਹੀਂ ਹੋ ਰਿਹਾ, ਜਿਹੜਾ ਵਾਂਝਾ ਵਾ, ਸਾਡੇ ਤੱਕ ਲੈ ਕੇ ਆਓ। ਆਈ ਮੇਕ ਸ਼ੋਰ ਕਿ ਉਹਦਾ ਇਲਾਜ ਹੋਊਗਾ। ਹੋਰ ਨਹੀਂ ਕੋਈ ਕਰੂਗਾ ਤਾਂ ਮੈਂ ਕਰੂੰਗਾ। ਭਾਵੇਂ ਰਾਤ ਨੂੰ ਜਾਣਾ ਪਵੇ, ਉਦੋਂ ਆਪ ਜਾ ਕੇ ਮਿਲਣਾ ਪਵੇ, ਸਾਡੀ ਟੀਮ ਨੂੰ ਜਾਣਾ ਪਵੇ, ਮੈਨੂੰ ਜਾਣਾ ਪਵੇ, ਸਾਡਾ ਪ੍ਰੋਮਿਸ ਆ ਕੋਈ ਵੀ ਬੰਦਾ, ਕਿਉਂਕਿ ਇਹ ਡਾਕਟਰ ਹੀ ਅਸਲੀ ਬਣੇ ਆ, ਸਾਡੀ ਡਾਕਟਰੀ ਦਾ ਕੀ ਫਾਇਦਾ ਜੇ ਸਾਡੇ ਬੰਦੇ ਇਲਾਜ ਤੋਂ ਵਾਂਝੇ ਰਹਿ ਜਾਣ, ਰਾਈਟ? ਸੋ ਇਹ ਚੀਜ਼ ਦਾ ਅਸੀਂ ਏਮ ਆ ਕਰ ਰਹੇ ਆ ਤੇ ਹੋਰ ਵੱਡੇ ਮਤਲਬ ਕਿ ਅਹ, ਕਹਿ ਲਓ ਕਿ ਅਹ, ਰੂਪ ਦੇ ਵਿੱਚ ਕਰਾਂਗੇ। ਸੋ ਇਹ ਆ ਜੋ ਅਸੀਂ ਕੰਮ ਕਰ ਰਹੇ ਆ ਇੱਥੇ, ਇੱਥੇ ਇੰਡੀਆ ਦੇ ਵਿੱਚ ਚੱਲ ਰਿਹਾ, ਪਿੰਡਾਂ 'ਚ ਜਾ ਕੇ ਕੈਂਪ ਲਾ ਰਹੇ ਆ, ਮੈਡੀਕਲ ਦਾ ਲਾ ਰਹੇ ਆ। ਮੈਡੀਕਲ ਦਾ ਮੈਂ ਦੱਸਦਾ ਇੱਕ ਬਹਾਨਾ ਹੀ ਹੁੰਦਾ। ਜ਼ਿਆਦਾ ਸਾਡਾ ਏਮ ਪਿੰਡਾਂ 'ਚ ਜਾਣ ਦਾ ਐਜੂਕੇਸ਼ਨ ਦਾ, ਬੱਚਿਆਂ ਨੂੰ ਐਜੂਕੇਟ ਕਰਨ ਦਾ, ਉਹਨਾਂ ਨੂੰ ਦੱਸਣ ਦਾ ਕਿ ਬਾਈ ਜੇ ਤੁਹਾਡੇ ਭਰਾ ਆ, ਅਸੀਂ ਤੁਹਾਡੇ ਵੱਡੇ ਵਡੇਰੇ ਆ, ਚਾਚੇ ਤਾਏ ਆ, ਜੇ ਅਸੀਂ ਡਾਕਟਰ ਬਣ ਸਕਦੇ ਆ, ਅਸੀਂ ਕੁਝ ਕਰ ਸਕਦੇ, ਤੁਸੀਂ ਵੀ ਕਰ ਸਕਦੇ, ਅਸੀਂ ਪਿੰਡਾਂ 'ਚੋਂ ਨਿਕਲੇ ਆ। ਸੋ ਇਹ ਸਾਡਾ ਵੱਡਾ ਰੀਜ਼ਨ ਪਿੰਡਾਂ 'ਚ ਜਾਣ ਦਾ ਐਜੂਕੇਸ਼ਨ ਦਾ ਹੁੰਦਾ, ਨਾ ਕਿ ਲੋਕਾਂ ਨੂੰ ਫ੍ਰੀ ਦੀਆਂ ਚੀਜ਼ਾਂ ਵੰਡਣ ਦਾ। ਉਹ ਸਾਡਾ ਏਮ ਨਹੀਂ ਆ। ਸੋ ਇਹ ਆ ਜਿਹੜਾ ਸਾਡਾ ਕੰਮ। ਦੂਜੀ ਗੱਲ ਜਿਹੜੀ ਮੇਨ ਚੀਜ਼ ਪੰਜਾਬ ਦੀ, ਵੇਖੋ ਇਹ ਤੇ ਚੱਲਦਾ ਰਹਿਣਾ, ਆਪਾਂ ਸਾਰੇ ਕਿਰਤੀ ਆ, ਕੰਮ ਚੱਲਦੇ ਰਹੇ, ਆਪਣੇ ਘਰ ਚੱਲਦੇ ਰਹੇ। ਮੈਂ ਤਾਂ ਇੱਕ ਛੋਟੀ ਜੀ ਗੱਲ ਤੁਹਾਡੇ ਅੱਗੇ ਰੱਖ ਲਗਾ। ਮੈਂ ਪਿਛਲੇ ਹਫਤੇ ਰੋਜ਼ਵਿਲ ਗੁਰਦੁਆਰੇ ਗਿਆ ਸਾਂ, ਇੱਕ ਬੀਜੀ ਮਿਲੇ ਮੈਨੂੰ, ਜਿੱਦਾਂ ਕਿ ਆਪਣੀਆਂ ਮਾਵਾਂ ਕਰਦੀਆਂ ਹੁੰਦੀਆਂ, ਪੁੱਤ ਬੜਾ ਤੈਨੂੰ ਵੇਖਿਆ ਹਨਾ, ਬੜਾ ਰੋਂਦੇ ਹਾਂ ਤੇਰੇ ਨਾਲ ਇਦਾਂ। ਫਿਰ ਮਾਤਾ ਦੇ ਅੱਗੇ ਤੋਂ ਨਹੀਂ ਕਰਨਾ, ਅੱਗੇ ਤੋਂ ਨਾ ਮੈਂ ਉਹ ਉਦੋਂ ਕਰ ਲਿਆ, ਅੱਜ ਤੋਂ ਬਾਅਦ ਮੈਂ ਹੁਣ ਕਰ ਲਿਆ, ਕਦੀ ਉਸ ਗੇਟ 'ਚ ਨਹੀਂ ਵੜਨਾ, ਕਿਉਂਕਿ ਲੋਕ ਬਹੁਤ ਇਮੋਸ਼ਨਲੀ ਅਟੈਚ ਸੀ ਕਿਸਾਨੀ ਅੰਦੋਲਨ 'ਚ, ਤੁਹਾਨੂੰ ਯਾਦ ਹੀ ਹੋਣਾ, ਬੰਦੇ ਮਤਲਬ ਕਿ ਸਾਰਾ ਸਾਰਾ ਦਿਨ ਉਹ ਉਹ YouTube ਨਹੀਂ ਛੱਡਦੇ ਸੀ। ਤੇ ਉਹ ਆਂਦੇ, ਬੀਜੀ ਆਂਦੇ ਮੈਂ ਅੱਗੇ ਤੋਂ ਨਾ ਇਹ ਕੀਤਾ। ਫਿਰ ਮੈਂ ਹੱਥ ਜੋੜ ਕੇ ਮੈਂ ਅੱਗੇ ਤੁਰ ਗਿਆ। ਫਿਰ ਮੈਂ ਕਿਹਾ, ਮੈਂ ਬੀਜੀ ਤੁਹਾਡੇ ਲਈ ਬਹੁਤ ਸੌਖਾ, ਮਨ 'ਚ ਸੋਚਿਆ, ਮੈਂ ਕਿਹਾ ਤੁਹਾਡੇ ਲਈ ਬਹੁਤ ਸੌਖਾ, ਕਿਉਂਕਿ ਆਪਾਂ ਇੱਥੇ ਸੁਖੀ ਆ ਨਾ, ਅਸੀਂ ਕਹਿ ਸਕਦੇ ਹਾਂ ਬਾਈ ਦੁਬਾਰਾ ਨਹੀਂ, ਅਸੀਂ ਨਹੀਂ ਉਹ ਚੀਜ਼ ਕਰਨੀ। ਪਰ ਜਿਹੜੇ ਪਿੱਛੇ ਹੁੰਦੇ ਆ, ਜਿਹੜੇ ਉਹ ਗੇਟ 'ਚ ਵੜੇ ਆ, ਰਾਈਟ, ਉਹਨਾਂ ਕੋਲ ਉਹਨਾਂ ਕੋਲ ਉਹ ਚੁਆਇਸ ਨਹੀਂ ਹੈਗੀ, ਉਹਨਾਂ ਨੂੰ ਕਰਨਾ ਪੈਣਾ, ਉਹਨਾਂ ਨੂੰ ਲੜਨਾ ਪੈਣਾ। ਜਿੱਦਾਂ ਆਪਾਂ ਕਹਿ ਦਿੰਦੇ ਨਾ, ਉਹ ਯਾਰ ਫਿਰ ਤੁਰ ਪਏ ਗਲੀ, ਇਹ ਫਿਰ ਤੁਰ ਪਏ ਟਰਾਲੀਆਂ ਲੈ ਕੇ, ਉਹਨਾਂ ਕੋਲ ਚੁਆਇਸ ਨਹੀਂ ਹੈਗੀ। ਤੁਹਾਡੇ ਕੋਲ ਚੁਆਇਸ ਹੈਗੀ ਆ, ਉਹ ਮਜਬੂਰ ਆ, ਉਹਨਾਂ ਨੂੰ ਆਪਣੇ ਹੱਕਾਂ ਲਈ ਲੜਨਾ ਪੈਣਾ। ਸੋ ਉਹਨਾਂ ਨੂੰ ਇਹ ਮਾਣੇ ਮਿਹਣੇ ਨਾ ਮਾਰਿਆ ਕਰੋ, ਉਹ ਯਾਰ ਫਿਰ ਤੁਰ ਪਏ ਆ। ਮੈਂ ਕੋਈ ਤੁਹਾਡੇ ਤੋਂ ਪੈਸਾ ਨਹੀਂ ਮੰਗਦਾ, ਨਾ ਉਦੋਂ ਮੰਗੇ, ਨਾ ਅੱਜ ਮੰਗੇ, ਨਾ ਕਦੀ ਕੱਲ ਮੰਗੇ, ਪਰ ਇੰਨਾ ਹੀ ਤੁਹਾਡੇ ਤੋਂ ਸਾ- ਇੰਨੀ ਚੀਜ਼ ਮੰਗਦੇ ਆ, ਜੇ ਤੁਹਾਡੇ ਕੋਲ ਸੋਸ਼ਲ ਮੀਡੀਆ ਵਾ, ਤੁਹਾਡੇ ਕੋਲ ਰਿਸ਼ਤੇਦਾਰੀਆਂ ਵਾ, ਉੱਥੇ ਜਾ ਕੇ ਗੱਲ ਕਰਿਆ ਕਰੋ। ਗੱਲ ਕਰਨ ਤੋਂ ਨਾ ਡਰਿਆ ਕਰੋ, ਕਿਆ ਕਰੋ ਨਹੀਂ, ਉਹ ਜ਼ਮੀਨਾਂ ਲਈ ਲੜਦਾ ਆ। ਅੱਜ ਸਾਡੀਆਂ ਜ਼ਮੀਨਾਂ ਬੰਜਰ ਕਰਨ ਤੇ ਆ ਗਏ ਆ, ਰਾਜਸਥਾਨ ਦੀਆਂ ਬੰਜਰ ਜ਼ਮੀਨਾਂ ਆਬਾਦ ਕਰਨ ਦੇ ਸਾਡੇ ਪਾਣੀਆਂ ਲਈ। ਜੇ ਸਾਡਾ ਪੰਜਾਬ ਨਾ ਰਿਹਾ, ਤੁਸੀਂ ਸੋਚ ਲਓ, ਜੇ ਕਿਸਾਨ ਨਾ ਰਿਹਾ ਤੇ ਸਿੱਖੀ ਨਹੀਂ ਰਹਿਣੀ, ਜੇ ਕਿਸਾਨੀ ਨਾ ਰਹੀ ਸਿੱਖੀ ਨਹੀਂ ਰਹਿਣੀ। ਸਾਡਾ ਮੋਢੀ ਉੱਥੇ ਆ ਪੰਜਾਬ 'ਚ, ਜੇ ਪੰਜਾਬ ਨਾ ਰਿਹਾ ਤੇ ਕੁਝ ਨਹੀਂ ਰਹਿਣਾ। ਸੋ ਜੇ ਤੁਸੀਂ ਪੰਜਾਬ ਲਈ ਬੋਲਣੋਂ ਹਟ ਗਏ ਨਾ, ਤੁਸੀਂ ਆਪਣੀ ਜਿਹੜੀ ਜਿਹੜਾ ਦਰਖਤ ਜੜ ਤੋਂ ਟੁੱਟ ਜਾਂਦਾ, ਉਹ ਖਤਮ ਹੋ ਜਾਂਦਾ। ਸੋ ਮੈਂ ਫੇਰ ਤੁਹਾਨੂੰ ਰਿਪੀਟ ਕਰਦਾ, ਕਿਸੇ ਨੂੰ ਪੈਸੇ ਨਹੀਂ ਚਾਹੀਦੇ, ਕੋਈ ਚੰਦਾ ਨਹੀਂ ਇਕੱਠਾ ਕਰਨ ਦਿਆ, ਬਸ ਇੰਨਾ ਹੀ ਕਹਿੰਦੇ ਆ ਕਿ ਆਪਣੇ ਘਰਾਂ 'ਚ, ਆਪਣੇ ਗੁਰੂ ਘਰਾਂ 'ਚ ਉਹ ਗੱਲ ਜ਼ਰੂਰ ਕਰਿਆ ਕਰੋ। ਉਹ ਜਿਹੜੀ ਗੱਲ ਜਿਹੜੇ ਲੋਕ ਲੜ ਰਹੇ ਆ ਪੰਜਾਬ ਲਈ, ਉਹਨਾਂ ਨੂੰ ਮਿਹਣੇ ਨਾ ਮਾਰਿਆ ਕਰੋ। ਵੇਖਿਓ ਤੁਸੀਂ ਉਹ ਕਰਨ ਕੀ ਡਏ ਆ, ਉਹ ਲੜਾਈਆਂ ਲੜਨ ਦੇ ਆ ਜਿਹੜੀਆਂ ਅਸੀਂ ਨਹੀਂ ਲੜਨ ਦੇ, ਅਸੀਂ ਤਾਂ ਸੁਖੀ ਆ। ਸੋ ਪਲੀਜ਼ ਮੈਂ ਇੰਨਾ ਰਿਕੁਐਸਟ ਕਰਦਾ, ਇੰਸਟਾਗ੍ਰਾਮ ਹੋਇਆ ਭਾਵੇਂ ਫੇਸਬੁੱਕ ਹੋਇਆ, WhatsApp ਹੋਏ, ਜਿਹੜੇ ਲੋਕ ਕਿਸਾਨੀ ਨੂੰ, ਮਜ਼ਦੂਰਾਂ ਨੂੰ ਗਲਤ ਕਹਿੰਦੇ ਆ, ਉਹਨਾਂ ਨੂੰ ਕਹਾਂਗਾ ਯਾਰ ਪਰ ਹੱਥ ਜੋੜੇ ਹੀ, ਉਹ ਗੁਰੂ ਨਾਨਕ ਦੀ ਲੜਾਈ ਲੜਨ ਦੇ ਆ, ਮੰਗਿਆ ਤੁਹਾਡੇ ਤੋਂ ਕੁਛ? ਤੇ ਆਪ ਵੀ ਬੋਲਿਆ ਕਰੋ, ਜਿੱਥੇ ਜਾ ਕੇ ਖੜੇ ਹੋਇਆ ਕਰੋ ਪੰਜਾਬ ਲਈ। ਉਹ ਬਾਈ ਜੇ ਤੁਸੀਂ ਨਾ ਖੜੋਗੇ, ਜੇ ਤੁਸੀਂ ਸਾਨੂੰ ਮਿਹਣੇ ਮਾਰਨੇ ਲੱਗ ਗਏ, ਅਸੀਂ ਬਹਿ ਗਏ ਤੇ ਕੌਣ ਲੜੂ ਪੰਜਾਬ ਲਈ? ਉਹ ਤੇ ਤੁਰੇ ਫਿਰਦੇ ਆ, ਉਹ ਤੇ ਚੜੇ ਪਏ ਆ, ਪੰਜਾਬ ਤੇ ਕਦੋਂ ਹੀ ਕਬਜ਼ਾ ਕਰਨਾ। ਸੋ ਹੱਥ ਜੋੜ ਕੇ ਬੇਨਤੀ ਕੀਤੀ ਆ, ਕੈਲੀਫੋਰਨੀਆ 'ਚ ਟੀਮ ਆ ਮੈਂ ਡਾਕਟਰਾਂ ਦੀ, ਜਿਹੜੇ ਅੱਜ ਇੱਥੇ ਆਏ ਆਪਣਾ ਕੀਮਤੀ ਵਕਤ ਕੱਢ ਕੇ, ਉਹਨਾਂ ਦਾ ਧੰਨਵਾਦ ਕਰਦਾ। ਅਗੇਨ ਆਪਣੇ ਬੱਚਿਆਂ ਨੂੰ ਪੜ੍ਹਾਇਓ ਜ਼ਰੂਰ। ਸਾਰੀ ਕਮੇਟੀ ਦਾ, ਹੁੰਦਲ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਹਰ ਮੇਰੇ ਵੀਰ ਜਿਹੜੇ ਬਾਹਰ ਬਹੁਤ ਮਾੜਾ ਹੋਇਆ, ਸੌਰੀ ਮੈਂ ਮੈਂ ਹੋਰ ਟਾਈਮ ਲੈ ਰਿਹਾ। ਮੈਨੂੰ ਪਿਛਲੇ ਹਫਤੇ ਉਹ ਰੋਜ਼ਵਿਲ ਹੋਇਆ ਜੋ ਹਨਾ ਟ੍ਰੈਜਡੀ, ਉਹਦਾ ਪਤਾ ਲੱਗਾ, ਹੁਣ ਆਹ ਚੀਜ਼ ਹੋਈ, ਪਰ ਇੰਨਾ ਜ਼ਰੂਰ ਆ ਕਿ ਕਮਿਊਨਿਟੀ ਕਿੱਦਾਂ ਇਕੱਠੀ ਹੋ ਜਾਂਦੀ ਵੇਖ ਲਓ। ਸੋ ਮੈਂ ਧੰਨਵਾਦ ਕਰਦਾ ਉਹਨਾਂ ਮੁੰਡਿਆਂ ਦਾ, ਬੱਚਿਆਂ ਦਾ, ਜਿਹੜੇ ਕੈਲ ਸਟੇਟ ਦਾ ਪਤਾ ਲੱਗਾ ਉੱਥੋਂ ਇਕੱਠੇ ਹੋ ਕੇ ਪੈਸਾ ਇਕੱਠਾ ਕਰਨ ਦੇ ਆ। ਬਹੁਤ ਧੰਨਵਾਦ ਯਾਰ। ਇਹ ਦੇਖੋ ਲੱਖਾਂ ਦੇ ਕੇ ਮਾਂ ਪਿਓ ਇੱਥੇ ਤੋਰਦੇ ਆ, ਇਹੋ ਜਿਹੀ ਟ੍ਰੈਜਡੀ ਹੋ ਜਾਂਦੀ ਆ, ਇਹ ਤੋਂ ਮਾੜੀ ਚੀਜ਼ ਨਹੀਂ ਹੋ ਸਕਦੀ। ਸੋ ਐਜ਼ ਅ ਕਮਿਊਨਿਟੀ ਭਾਵੇਂ ਆਪਾਂ ਇੱਕ ਇੱਕ ਡਾਲਰ ਦਈਏ, ਪਲੀਜ਼ ਕੁਛ ਨਾ ਕੁਛ ਆਪਾਂ ਉੱਥੇ ਜ਼ਰੂਰ ਦਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।